ਵਾਅਦਿਆਂ ਦਾ ਪੱਕਾ ਕੌਣ ਹੈ? ਪਰਮੇਸ਼ਵਰ ਹੈ। ਹਾਲੇਲੂਇਆ। ਜਦੋਂ ਸਾਡੇ ਨਾਲ ਸਭ ਲੋਕਾਂ ਨੇ ਬਾਈਕਾਟ ਕੀਤਾ, ਸਭ ਨੂੰ ਪਤਾ ਹੀ ਹੈ। ਹਾਲੇਲੂਇਆ। ਸਾਡਾ ਸਭ ਨੇ ਸਾਥ ਛੱਡਿਆ, ਪਰ ਕਿਸੇ ਨੇ ਸਾਡੀ ਬਾਤ ਨਹੀਂ ਪੁੱਛਿਆ ਕਿ ਤੁਹਾਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਗੀ। ਹਾਲੇਲੂਇਆ। ਜਿਹੜੇ ਸਾਡੇ ਆਪ ਦੇ ਹੀ ਭੈਣ ਭਰਾ, ਉਹਨਾਂ ਨੇ ਵੀ ਸਾਨੂੰ ਫੋਨ ਕਰਨੇ ਛੱਡਤੇ ਵੀ ਕਿਤੇ ਸਾਡੇ ਤੋਂ ਕੁਛ ਮੰਗ ਨਾ ਲੈਣ। ਨਹੀਂ ਮੰਗਦੇ, ਕੋਈ ਨਹੀਂ ਕਿਸੇ ਤੋਂ ਮੰਗਦਾ। ਹਾਲੇਲੂਇਆ। ਕੌਣ ਦਿੰਦਾ ਆਪਾਂ ਨੂੰ? ਪਰਮੇਸ਼ਰ ਦਿੰਦਾ। ਉਹਨੇ ਸਾਨੂੰ ਰੋਟੀ ਪਾਣੀ ਦਿੰਦਾ ਹੀ ਰਿਹਾ ਹੋ। ਹਾਲੇਲੂਇਆ। ਆਪਾਂ ਕਿਹਦੇ ਤੇ ਵਿਸ਼ਵਾਸ ਕਰਨਾ ਵੈ, ਕਿਹਦੇ ਤੇ ਕਰਨਾ ਵੈ? ਪ੍ਰਭੂ ਯੀਸ਼ੂ ਤੇ ਰੱਖਣਾ। ਹਾਲੇਲੂਇਆ। ਕਿਹਨੂੰ ਕਿਹਨੂੰ ਪਤਾ ਪ੍ਰਭੂ ਜੀ ਬਹੁਤ ਪਿਆਰ ਕਰਦੇ ਆ? ਹਾਲੇਲੂਇਆ। ਇਹ ਝੂਠੀ ਦੁਨੀਆ ਚੋਂ ਨਿਕਲਿਆ ਨਾ ਕਿ ਮੇਰਾ ਭਰਾ ਬਾਹਲਾ ਪਿਆਰ ਕਰਦਾ, ਮੇਰੀ ਭੈਣ ਬਾਹਲਾ, ਕੋਈ ਨਹੀਂ ਪਿਆਰ ਕਰਦਾ। ਹਾਲੇਲੂਇਆ। ਮਾਂ ਪਿਓ ਵੀ ਨਹੀਂ ਕਰਦੇ। ਹਾਲੇਲੂਇਆ। ਜੋ ਪਿਆਰ ਕਰਨ ਤਾਂ ਛੱਡ ਕੇ ਹੀ ਨਾ ਜਾਣ ਦੁਨੀਆ ਤੋਂ, ਕਿਉਂ ਛੱਡ ਕੇ ਜਾਂਦੇ? ਹਾਲੇਲੂਇਆ। ਸੱਚਮੁੱਚ ਆਪਾਂ ਨੂੰ ਪਿਆਰ ਕੌਣ ਕਰਦਾ ਵੈ? ਪ੍ਰਭੂ ਕਰਦਾ। ਹਾਲੇਲੂਇਆ। ਇੱਥੇ ਤਾਂ ਦੁਨੀਆਦਾਰੀ 'ਚ ਤਾਂ ਸਭ ਇਹ ਮਤਲਬ ਦੇ ਹੀ ਆ। ਹਾਲੇਲੂਇਆ। ਵਾਅਦਿਆਂ ਦਾ ਪੱਕਾ ਕੌਣ ਹੈ? ਪਰਮੇਸ਼ਵਰ ਹੈ। ਹਾਲੇਲੂਇਆ। ਜਦੋਂ ਸਾਡੇ ਨਾਲ ਸਭ ਲੋਕਾਂ ਨੇ ਬਾਈਕਾਟ ਕੀਤਾ, ਸਭ ਨੂੰ ਪਤਾ ਹੀ ਹੈ। ਹਾਲੇਲੂਇਆ। ਸਾਡਾ ਸਭ ਨੇ ਸਾਥ ਛੱਡਿਆ, ਉਹਨਾਂ ਨੇ ਸਾਥ ਬੋਲਦੇ ਤਾਂ ਸੀਗੇ, ਪਰ ਕਿਸੇ ਨੇ ਸਾਡੀ ਬਾਤ ਨਹੀਂ ਪੁੱਛਿਆ ਕਿ ਤੁਹਾਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਗੀ। ਹਾਲੇਲੂਇਆ। ਜਿਹੜੇ ਸਾਡੇ ਆਪ ਦੇ ਹੀ ਭੈਣ ਭਰਾ, ਉਹਨਾਂ ਨੇ ਵੀ ਸਾਨੂੰ ਫੋਨ ਕਰਨੇ ਛੱਡਤੇ ਵੀ ਕਿਤੇ ਸਾਡੇ ਤੋਂ ਕੁਛ ਮੰਗ ਨਾ ਲੈਣ। ਨਹੀਂ ਮੰਗਦੇ, ਕੋਈ ਨਹੀਂ ਕਿਸੇ ਤੋਂ ਮੰਗਦਾ। ਹਾਲੇਲੂਇਆ। ਕੌਣ ਦਿੰਦਾ ਆਪਾਂ ਨੂੰ? ਪਰਮੇਸ਼ਰ ਦਿੰਦਾ। ਉਹਨੇ ਸਾਨੂੰ ਰੋਟੀ ਪਾਣੀ ਦਿੰਦਾ ਹੀ ਰਿਹਾ ਹੋ। ਹਾਲੇਲੂਇਆ। ਆਪਾਂ ਕਿਹਦੇ ਤੇ ਵਿਸ਼ਵਾਸ ਕਰਨਾ ਵੈ, ਕਿਹਦੇ ਤੇ ਕਰਨਾ ਵੈ? ਪ੍ਰਭੂ ਯੀਸ਼ੂ ਤੇ ਰੱਖਣਾ। ਹਾਲੇਲੂਇਆ। ਉਹ ਸਾਨੂੰ ਸਲਾਹਾਂ ਦੇਣ ਲੱਗ, ਤੁਸੀਂ ਚਰਚ ਬੰਦ ਕਰ ਦਿਓ, ਤੁਸੀਂ ਤਾਂ ਲੋਕਾਂ ਨਾਲ ਵੈਰ ਪਾ ਲਿਆ, ਤੁਸੀਂ ਯੀਸ਼ੂ ਨਾਲ ਪਿਆਰ ਪਾ ਲਿਆ। ਹਾਲੇਲੂਇਆ। ਜੇ ਅਸੀਂ ਉਹਨਾਂ ਪਿੱਛੇ ਲੱਗ ਕੇ ਯੀਸ਼ੂ ਨੂੰ ਵੀ ਛੱਡ ਦੇ, ਸਾਡੇ ਉਹਨਾਂ ਨੇ ਮਦਦ ਕਰਨੀ ਸੀਗੀ, ਸਾਡੇ ਘਰੇ ਬੋਰੀਆਂ ਭਰ ਭੇਜਣੀਆਂ ਸੀ, ਨਹੀਂ ਭੇਜਦਾ ਕੋਈ। ਹਾਲੇਲੂਇਆ। ਪਰ ਈਮਾਨ ਦੇ ਪੱਕੇ ਜਿਹੜੇ ਸੱਚਮੁੱਚ ਖੜੇ, ਉਹ ਡਰਦੇ ਨਹੀਂ ਕਿਸੇ ਤੋਂ ਵੀ। ਹਾਲੇਲੂਇਆ। ਉਦੋਂ ਸੋਚਿਆ ਕਰੋ, ਇਹ ਆਪਣੇ ਤੇ ਵਿਪਤਾ ਕਿਉਂ ਆਉਂਦੀ? ਆਪਾਂ ਨੂੰ ਕੁਛ ਸਿਖਾਉਣ ਵਾਸਤੇ ਆਉਂਦੀ ਹੈ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦ ਆਪਦੇ ਕਹਿਣ ਲੱਗ, ਛੱਡ ਦਿਓ, ਤੁਸੀਂ ਤਾਂ ਪੰਗਾ ਹੀ ਪਾ ਲਿਆ ਲੋਕਾਂ ਨਾਲ, ਕਾਹਤੋਂ ਵੈਰ ਪਾ ਲਿਆ। ਹਾਲੇਲੂਇਆ। ਮੈਂ ਕਿਹਾ ਮੈਨੂੰ ਅੱਜ ਤੋਂ ਬਾਅਦ ਫੋਨ ਨਹੀਂ ਕਰਨਾ ਜੇ ਤੁਸੀਂ ਸਾਨੂੰ ਮਾੜੀਆਂ ਸਲਾਹਾਂ ਦੇਣੀਆਂ ਤਾਂ। ਅਸੀਂ ਕਿਸੇ ਮਾੜੇ ਮੋਟੇ ਨਾਲ ਹੀ ਪਿਆਰ ਕੀਤਾ, ਕਿਹਦੇ ਨਾਲ ਕੀਤਾ ਵੈ? ਰਾਜਿਆਂ ਦੇ ਰਾਜੇ ਨਾਲ। ਹਾਲੇਲੂਇਆ। ਉਹ ਨਹੀਂ ਛੱਡਦਾਗਾ, ਸਾਨੂੰ ਯਕੀਨ ਆ ਉਹ ਨਹੀਂ ਛੱਡਦਾ, ਸਾਨੂੰ ਦੇਊਗਾ, ਜ਼ਿਆਦਾ ਹੀ ਦੇਊਗਾ ਲੋੜ ਤੋਂ। ਹਾਲੇਲੂਇਆ, ਹਾਲੇਲੂਇਆ। ਇੱਥੇ ਹੀ ਪਰਖਿਆ ਜਾਂਦਾ ਵਾ ਆਪਣੇ ਨਾਲ ਕੌਣ ਖੜਾ ਤੇ ਕੌਣ ਆਪਣੇ ਤੋਂ ਦੂਰ ਹੈ। ਹਾਲੇਲੂਇਆ। ਐਵੇਂ ਨਾ ਕਰੀ ਜਾ ਮੇਰਾ ਮਾਂ, ਮੇਰੀ ਪਿਓ, ਮੇਰੀ ਭੈਣ, ਮੇਰਾ ਫਲਾਨਾ, ਕੋਈ ਨੂੰ, ਸਭ ਰਿਸ਼ਤੇਦਾਰੀਆਂ ਜੱਗ ਤੇ ਬਣੀਆਂ ਹੀ ਬਣੀਆਂ ਵੀਆਂ। ਹਾਲੇਲੂਇਆ। ਸੱਚਾ ਪਿਆਰ ਤਾਂ ਪਰਮੇਸ਼ਰ ਹੀ ਕਰਦਾ ਵਾ। ਹਾਲੇਲੂਇਆ। ਦੋ ਦਿਨ ਮੰਜੇ ਤੇ ਪੈ ਕੇ ਰੱਖ ਲਓ, ਕਿਸੇ ਨੇ ਫੋਨ ਕਰਕੇ ਵੀ ਨਹੀਂ ਪੁੱਛਣਾਗਾ ਵੀ ਤੈਨੂੰ ਠੀਕ ਹੈ ਹੁਣ, ਤੂੰ ਕਿਵੇਂ ਲੱਗੂ। ਜੇ ਜਾ ਵੜੇ ਹਸਪਤਾਲ 'ਚ ਕੋਈ ਪਤਾ ਲੈਣ ਇੱਕ ਵਾਰੀ, ਉਹ ਦੋ ਵਾਰੀ, ਉਹ ਲੱਗੋ ਹੁਣ ਤਾਂ ਇਹਨਾਂ ਨੇ ਪਤਾ ਨਹੀਂ ਕਿੰਨਾ ਕੁਛ ਮੈਥੋਂ ਮੰਗ ਲੈਣਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਤੇ ਭਰੋਸਾ ਰੱਖਣਾ। ਪਰਮੇਸ਼ਰ ਜੀ, ਸੱਚਮੁੱਚ ਮੈਂ ਤੇਰੇ ਪਿੱਛੇ ਸਾਰੀ ਦੁਨੀਆ ਛੱਡਤੀ, ਮੈਂ ਸਾਰੇ ਛੱਡਤੇ ਐ, ਮੈਨੂੰ ਪਤਾ ਸੀ ਤੂੰ ਮੇਰੇ ਨਾਲ ਜਿੰਦਾ ਖੁਦਾ ਖੜਾ, ਤੂੰ ਮੈਨੂੰ ਨਹੀਂ ਛੱਡੇਗਾ, ਨਹੀਂ ਤਿਆਗੇਗਾ। ਹਾਲੇਲੂਇਆ।
ਬਾਈਬਲ 'ਚ ਕੀ ਲਿਖਿਆ? ਮੈਂ ਤੈਨੂੰ ਨਹੀਂ ਛੱਡੂੰਗਾ, ਮੈਂ ਤੈਨੂੰ ਨਹੀਂ ਤਿਆਗੂੰਗਾ। ਵਾਅਦਿਆਂ ਦਾ ਪੱਕਾ ਪਰਮੇਸ਼ਵਰ ਹੈ। ਹਾਲੇਲੂਇਆ, ਹਾਲੇ। ਉਹ ਲੋੜਾਂ ਪੂਰੀਆਂ ਕਰਦਾ। ਆਪਾਂ ਕੋਈ ਆਪਾਂ ਨੂੰ ਕੀ ਦੇ ਦੂਗਾ? ਹਾਲੇਲੂਇਆ। ਦੁੱਖ ਤਾਂ ਭਲਾ ਦੇ ਦੇਣ, ਕੋਈ ਨਹੀਂ ਕੁਛ ਦੇ ਸਕਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਤੇ ਭਰੋਸਾ ਰੱਖਣਾ। ਮੈਂ ਸੱਚਮੁੱਚ ਜਦੋਂ ਆਪਣਾ ਭਰੋਸਾ ਪੱਕਾ ਹੋ ਗਿਆ ਪਰਮੇਸ਼ਰ ਤੇ, ਉਹਨੇ ਆਪਾਂ ਨੂੰ ਕਿਸੇ ਗੱਲ ਦੀ ਥੁੜ ਵੀ ਨਹੀਂ ਰਹਿਣ ਦੇਣੀ। ਹਾਲੇਲੂਇਆ। ਇਹ ਪਰਖਣੀ ਹੁੰਦੀ ਹੈ, ਪਰਖ ਹਰੇਕ ਚੀਜ਼ ਦੀ ਜ਼ਰੂਰੀ ਹੈ। ਦੁੱਖ ਵੇਲੇ ਆਪਾਂ ਪਰਖਦੇ ਹੁੰਦੇ ਹਾਂ, ਕੌਣ ਨਾਲ ਖੜਾ ਤੇ ਕੌਣ ਮੇਰਾ ਸਾਥ ਛੱਡਦਾ ਵੈ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਕਰਕੇ ਦੁਨੀਆ ਤੋਂ ਪਿਆਰ ਮੋੜੋ, ਜਿੰਨਾ ਜਿੰਨਾ ਆਪਾਂ ਕਰ ਲਿਆ ਕਰ ਲਿਆ, ਪਿੱਛੇ ਨੂੰ ਮੋੜੋ। ਗਾਂਹ ਆਪਾਂ ਪਿਆਰ ਕਿਹਦੇ ਨਾਲ ਪਾਉਣਾ ਵੈ? ਪਰਮੇਸ਼ਰ ਦੇ ਨਾਲ ਪਾਉਣਾ। ਉਹ ਕਹਿੰਦਾ ਜੇ ਸੱਚਮੁੱਚ ਤੂੰ ਸੱਚ ਦੇ ਨਾਲ ਖੜਾ ਵੈਂ ਤੇ ਮੈਂ ਵੀ ਤੇਰੇ ਨਾਲ ਹੀ ਖੜਾ ਵੈਂ। ਹਾਲੇਲੂਇਆ, ਹਾਲੇਲੂਇਆ। ਉਹ ਕਿੱਥੇ ਖੜਦਾ? ਉਹ ਸੱਚ ਦੇ ਨਾਲ ਹੀ ਖੜਦਾ ਵੈ। ਹਾਲੇਲੂਇਆ। ਆਪਾਂ ਭਰੋਸਾ ਨਹੀਂ ਆਪਣਾ ਡੋਲਣ, ਮਨ ਨਹੀਂ ਡੋਲਣਾ। ਉਹ ਵੇਖਦਾ, ਉਹ ਵੀ ਵੇਖਦਾ ਹੁੰਦਾ, ਵੇਖਾਂ ਕਿਤੇ ਦੁੱਖ ਵੇਲੇ ਮੈਨੂੰ ਛੱਡ ਤਾਂ ਨਹੀਂ ਜਾਂਦਾ, ਕਿ ਸੱਚਮੁੱਚ ਰਿਸ਼ਤੇਦਾਰਾਂ ਮਗਰ ਤਾਂ ਨਹੀਂ ਲੱਗ ਜਾਂਦਾ। ਹਾਲੇਲੂਇਆ। ਪਰ ਨਹੀਂ ਛੱਡਦਾ ਗਾ। ਜੇ ਉਹਨੇ ਆਪਾਂ ਨੂੰ ਚੁਣਿਆ, ਕੋਈ ਸੋਚ ਸਮਝ ਕੇ ਹੀ ਚੁਣਿਆ ਵਾ। ਹਾਲੇਲੂਇਆ। ਉਹ ਵਾਅਦਿਆਂ ਦਾ ਪੱਕਾ, ਉਹ ਨਹੀਂ ਛੱਡਦਾ ਗਾ। ਹਾਲੇਲੂਇਆ, ਹਾਲੇਲੂਇਆ। ਤੇ ਆਪਾਂ ਕੀ ਕਹਿਣਾ ਮੈਂ? ਵਾਅਦਿਆਂ ਦਾ ਪੱਕਾ ਤੇ ਬੜਾ ਵਫਾਦਾਰ ਏ, ਵਾਅਦਿਆਂ ਦਾ ਪੱਕਾ ਤੇ ਬੜਾ ਵਫਾਦਾਰ ਏ, ਸਾਰਿਆਂ ਤੋਂ ਵੱਧ ਉਹ ਕਰਦਾ ਪਿਆਰ ਹੈ, ਸਾਰਿਆਂ ਤੋਂ ਵੱਧ ਉਹ ਕਰਦਾ ਪਿਆਰ ਹੈ। ਕੰਮ ਕਰਦਾ ਏ ਸਭ ਤੋਂ ਅਨੋਖਾ ਬੰਦਿਆ, ਕੰਮ ਕਰਦਾ ਏ ਸਭ ਤੋਂ ਅਨੋਖਾ ਬੰਦਿਆ, ਯਿਸੂ ਤੇ ਰੱਖ ਲੈ ਭਰੋਸਾ ਬੰਦਿਆ, ਯਿਸੂ ਤੇ
ਰੱਖ ਲੈ ਭਰੋਸਾ ਬੰਦਿਆ।
ਦੇਵੇਗਾ ਕਦੇ ਵੀ ਨਾ ਧੋਖਾ ਬੰਦਿਆ, ਦੇਵੇਗਾ ਕਦੇ ਵੀ ਨਾ ਧੋਖਾ ਬੰਦਿਆ, ਯਿਸੂ ਤੇ ਰੱਖ ਲੈ ਭਰੋਸਾ ਬੰਦਿਆ, ਯਿਸੂ ਤੇ ਰੱਖ ਲੈ ਭਰੋਸਾ ਬੰਦਿਆ। ਮੁਸੀਬਤਾਂ ਦੇ ਵਿੱਚ ਯਿਸੂ ਨਾਮ ਲੈਂਦਾ ਰਹੀਂ, ਮੁਸੀਬਤਾਂ ਦੇ ਵਿੱਚ ਯਿਸੂ ਨਾਮ ਲੈਂਦਾ ਰਹੀਂ, ਦੁਨੀਆ ਨੂੰ ਛੱਡ ਉਹਦੀ ਬਾਂਹ ਫੜ ਲਈ, ਦੁਨੀਆ ਨੂੰ ਛੱਡ ਉਹਦੀ ਬਾਂਹ ਫੜ ਲਈ। ਉਹਦੇ ਲਈ ਕੋਈ ਕੰਮ ਨਾ ਔਖਾ ਬੰਦਿਆ, ਉਹਦੇ ਲਈ ਕੋਈ ਕੰਮ ਨਾ ਔਖਾ ਬੰਦਿਆ, ਯਿਸੂ ਤੇ ਰੱਖ ਲੈ ਭਰੋਸਾ ਬੰਦਿਆ, ਯਿਸੂ ਤੇ ਰੱਖ ਲੈ ਭਰੋਸਾ ਬੰਦਿਆ। ਦੇਵੇਗਾ ਨਾ ਕਦੇ ਵੀ ਉਹ ਧੋਖਾ ਬੰਦਿਆ, ਦੇਵੇਗਾ ਨਾ ਕਦੇ ਵੀ ਉਹ ਧੋਖਾ ਬੰਦਿਆ, ਯਿਸੂ ਤੇ ਰੱਖ ਲੈ ਭਰੋਸਾ ਬੰਦਿਆ, ਯਿਸੂ ਤੇ ਰੱਖ ਲੈ ਭਰੋਸਾ ਬੰਦਿਆ।
ਯਿਸੂ ਤੇ ਰੱਖ ਲੈ ਭਰੋਸਾ ਬੰਦਿਆ, ਯਿਸੂ ਤੇ ਰੱਖ
ਲੈ ਭਰੋਸਾ ਬੰਦਿਆ।
ਹਾਲੇਲੂਇਆ। ਇਸ ਤਰ੍ਹਾਂ ਆਪਣਾ ਸੱਚਮੁੱਚ ਆਪਾਂ ਨੂੰ ਕੁਛ ਵੀ ਆਵੇ, ਜੇ ਦੁੱਖ ਹੈ ਤਾਂ ਸੁੱਖ ਵੀ ਪ੍ਰਭੂ ਦੇਊਗਾ। ਆਪਾਂ ਨੂੰ ਸਭ ਨੂੰ ਪਤਾ ਵੈ, ਜੇ ਰਾਤ ਹੈ ਤਾਂ ਦਿਨ ਚੜ੍ਹਨਾ ਹੀ ਚੜ੍ਹਨਾ ਵੈ। ਹਾਲੇਲੂਇਆ। ਇਹ ਦੋ ਦੋ ਚੀਜ਼ਾਂ ਬਣੀ, ਜੇ ਦੁੱਖ ਹੈ ਤਾਂ ਸੁੱਖ ਨੇ ਵੀ ਆਉਣਾ ਹੀ ਆਉਣਾ। ਜੇ ਆਪਾਂ ਦੁੱਖਾਂ 'ਚ ਤਾਂ ਸੁੱਖ ਦੇ ਦਿਨ ਵੀ ਆਪਣੇ ਜ਼ਰੂਰ ਆਉਣਗੇ। ਹਾਲੇਲੂਇਆ। ਪਰ ਆਪਣਾ ਮਾਣ ਜਿਹੜਾ ਈਮਾਨ ਪੱਕਾ ਹੋਣਾ ਚਾਹੀਦਾ ਪਰਮੇਸ਼ਵਰ 'ਤੇ। ਹਾਲੇਲੂਇਆ। ਆਪਣੀ ਜ਼ਿੰਦਗੀ ਚਾਹੇ ਕੰਮ ਹੋਇਆ ਚਾਹੇ ਨਹੀਂ ਹੋਇਆ, ਹੋਣੇ ਤਾਂ ਹੈਗੇ ਹੀ ਹੈਗੇ ਆ, ਪਰ ਆਪਾਂ ਇਹ ਨਹੀਂ ਪ੍ਰਭੂ ਨੂੰ ਤਾਨੇ ਨਹੀਂ ਦੇਣੇ, ਪ੍ਰਭੂ ਮੈਨੂੰ ਬਹੁਤ ਚਿਰ ਹੋ ਗਿਆ, ਕਿਉਂਕਿ ਫਿਰ ਜਿੱਥੇ ਪਹਿਲਾਂ ਜਾਂਦਾ ਸੀ ਉੱਥੇ ਜਾ ਵੜਾ। ਹਾਲੇਲੂਇਆ। ਆਪਾਂ ਉਹਨੂੰ ਤਾਨੇ ਨਹੀਂ ਦੇਣੇ, ਸ਼ੱਕ ਨਹੀਂ ਕਰਨੀ, ਪਰਮੇਸ਼ਰ ਤੂੰ ਮੇਰਾ ਕੋਈ ਕੰਮ ਨਹੀਂ ਕਰਦਾ, ਉਹ ਕਰਦਾ ਵਾ, ਆਪਾਂ ਨੂੰ ਹਜੇ ਨਹੀਂ ਦੀਂਦਾ ਗਾ। ਹਾਲੇਲੂਇਆ। ਜਦੋਂ ਆਪਣੀ ਅੱਖਾਂ ਤੋਂ ਪੱਟੀ ਲਹਿ ਗਈ ਦੁਨੀਆ ਵਾਲੀ, ਸੱਚਮੁੱਚ ਉਦੋਂ ਆਪਾਂ ਨੂੰ ਦਿਸੂਗਾ ਵੀ ਪ੍ਰਭੂ ਮੇਰਾ ਕੰਮ ਕਰਦਾ ਕਿ ਉਹ ਨਹੀਂ ਕਰਦਾ ਗਾ। ਹਾਲੇਲੂਇਆ। ਭਰੋਸਾ ਰੱਖਣਾ ਆਪਾਂ ਪਰਮੇਸ਼ਰ 'ਤੇ, ਭਰੋਸਾ ਰੱਖਣਾ ਜਿੰਦਾ ਖੁਦਾ 'ਤੇ। ਹਾਲੇਲੂਇਆ। ਉਹ ਵਾਅਦਿਆਂ ਦਾ ਪੱਕਾ, ਉਹ ਸੱਚੀ ਵਫਾਦਾਰ, ਉਹ ਸਭ ਤੋਂ ਵੱਧ ਪਿਆਰ ਕਰਦਾ। ਹਾਲੇਲੂਇਆ। ਐਵੇਂ ਨਹੀਂ ਕਰਿਆ ਕੋਈ ਮੇਰਾ ਭਰਾ ਮੇਰੇ ਨਾਲ ਬਾਹਲਾ ਪਿਆਰ ਕਰਦਾ, ਮੇਰੀ ਭੈਣ ਕਰਦੇ, ਮੈਂ ਤਾਂ ਕਹਿੰਦੀ ਹਾਂ ਕੋਈ ਵੀ ਨਹੀਂ ਮੈਨੂੰ ਤਾਂ ਕਰਦਾ। ਹਾਲੇਲੂਇਆ। ਮੈਨੂੰ ਤਾਂ ਇਕੱਲਾ ਪਰਮੇਸ਼ਰ ਪਿਆਰ ਕਰਦਾ, ਉਹਦੀ ਦਇਆ ਦੇ ਸਦਕਾ ਮੈਂ ਜਿੱਥੇ ਖੜ੍ਹੀ ਹਾਂ। ਹਾਲੇਲੂਇਆ, ਹਾਲੇਲੂਇਆ। ਤੁਹਾਨੂੰ ਵੀ ਪਰਮੇਸ਼ਰ ਹੀ ਪਿਆਰ ਕਰਦਾ, ਤਾਂ ਤੁਸੀਂ ਉਹਦੀ ਦਇਆ ਦੇ ਨਾਲ ਜੇ ਇੱਥੇ ਬੈਠੇ ਆ। ਹਾਲੇਲੂਇਆ। ਉੱਤੇ ਭਰੋਸਾ ਰੱਖਣਾ ਆਪਣਾ, ਸੱਚਮੁੱਚ ਆਪਣਾ ਭਰੋਸਾ ਪੱਕਾ ਹੋਣਾ ਚਾਹੀਦਾ। ਹਾਲੇਲੂਇਆ। ਕੱਚਾ ਨਾ ਹੋਵੇ। ਹਾਲੇਲੂਇਆ। ਉਹ ਕੀ ਕਹਿੰਦਾ ਹੁੰਦਾ, ਜਿਹੜਾ ਘਰ ਬਣਿਆ ਵਿਆ ਚਟਾਨ 'ਤੇ ਉਹ ਨਹੀਂ ਡਿੱਗਦਾ ਗਾ। ਹਾਲੇਲੂਇਆ। ਅਤੇ ਜੇ ਰੇਤ 'ਤੇ ਬਣਾਵਾਂਗੇ ਤਾਂ ਉਹ ਡਿੱਗ ਪਊਗਾ। ਹਨੇਰੀ ਆ ਗਈ, ਧੱਕਾ ਮਾਰਿਆ, ਕਿਸੇ ਨੇ ਕੁਛ ਕਹਿ ਤਾ, ਕੋਈ ਤਾਨਾ ਵੱਜ ਗਿਆ, ਕਿਸੇ ਨੇ ਬੋਲੀ ਮਾਰੀ, ਉਹ ਡਿੱਗ ਪੈਂਦਾ। ਹਾਲੇਲੂਇਆ। ਅਤੇ ਜਿਹੜਾ ਸੱਚਮੁੱਚ ਚਟਾਨ 'ਤੇ ਘਰ ਹੈ ਉਹ ਕਿੱਥੇ ਰਹੂਗਾ? ਉਹ ਖੜ੍ਹਾ ਹੀ ਰਹੂਗਾ। ਹਾਲੇਲੂਇਆ। ਪਹਾੜਾਂ ਦੇ ਉੱਤੇ ਕਿੰਨੀਆਂ ਛੱਲਾਂ ਵੱਜਦੀਆਂ, ਉਹ ਡਿੱਗਦੇ ਆ, ਉੱਥੇ ਦੇ ਖੜ੍ਹੇ ਹੀ ਰਹਿੰਦੇ ਆ। ਆਪਾਂ ਉਹੋ ਜਿਹਾ ਆਪਦਾ ਮਨ ਬਣਾਉਣਾ ਵਾ, ਆਪਣਾ ਮਨ ਡੋਲੇ ਨਾ, ਚਟਾਨ ਵਾਂਗੂ ਤਕੜਾ ਹੋਵੇ। ਹਾਲੇਲੂਇਆ, ਹਾਲੇਲੂਇਆ। ਜੇ ਰੇਤ 'ਤੇ ਬਣਾਵਾਂਗੇ ਤਾਂ ਉਹ ਢਹਿ ਜਾਊਗਾ, ਫਿਰ ਆਪਾਂ ਨਾ ਉਸ ਜੋਗੇ ਪਾਸੇ ਨਾ ਉਹ ਪਾਸੇ ਰਹਿਣਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਕਰਦਾ, ਜੇ ਉਹਨੇ ਆਪਾਂ ਨੂੰ ਚੁਣਿਆ ਵਾ, ਆਪਦੇ ਕਿੱਥੇ ਲੈ ਕੇ, ਆਪਦੀ ਹਜ਼ੂਰੀ 'ਚ ਲੈ ਕੇ ਆਇਆ ਵਾ। ਹਾਲੇਲੂਇਆ। ਅੱਜ ਦੇ ਦਿਨ ਦੇ ਲਈ ਧੰਨਵਾਦ ਕਰੋ, ਆਪਾਂ ਨੂੰ ਉਹਨੇ ਜਿੰਦਾ ਰੱਖਿਆ, ਆਪਾਂ ਨੂੰ ਤਾਕਤ ਦਿੱਤੀ, ਆਪਾਂ ਨੂੰ ਉਹਨੇ ਨਵਾਂ ਬਲ ਦਿੱਤਾ, ਆਪਾਂ ਨੂੰ ਉਹਨੇ ਤੰਦਰੁਸਤੀ ਦਿੱਤੀ, ਆਪਾਂ ਨੂੰ ਸੰਭਾਲ ਕੇ ਰੱਖਿਆ ਰਾਤ ਭਰ। ਹਾਲੇਲੂਇਆ। ਫੇਰ ਹੀ ਆਪਾਂ ਸਵੇਰੇ ਉਹਦੀ ਹਜ਼ੂਰੀ 'ਚ ਬੈਠੇ ਆ ਕੇ। ਹਾਲੇਲੂਇਆ। ਸੱਚਮੁੱਚ ਆਪਾਂ ਪਰਮੇਸ਼ਰ ਉਹ ਕਹਿੰਦਾ ਮੈਂ ਨਹੀਂ ਤੁਹਾਨੂੰ ਛੱਡਦਾ, ਅਤੇ ਆਪਾਂ ਵੀ ਨਹੀਂ ਉਹਨੂੰ ਛੱਡਣਾ, ਆਪਾਂ ਉਹਦੀ ਘੁੱਟ ਕੇ ਬਾਂਹ ਫੜ ਲੈਣੀ ਹੈ। ਹਾਲੇਲੂਇਆ। ਜਦੋਂ ਆਪਾਂ ਭੀੜ 'ਚ ਜਾਂਦੇ ਬੱਚੇ ਨੂੰ ਲੈ ਕੇ, ਬੱਚਾ ਆਪਣੀ ਬਾਂਹ ਫੜ ਕੇ ਰੱਖਦਾ ਕਿ ਨਹੀਂ ਰੱਖਦਾ ਗਾ? ਉਹਨੂੰ ਪਤਾ ਹੁੰਦਾ ਮੈਂ ਆਪਦੀ ਮਾਂ ਨਾਲ, ਮੈਂ ਆਪਦੇ ਪਿਓ ਨਾਲ, ਕਿਤੇ ਮੈਂ ਇਹਨਾਂ ਤੋਂ ਪਾਸੇ ਨਾ ਹੋ ਜਾਵਾਂ। ਹਾਲੇਲੂਇਆ। ਅਤੇ ਜੋ ਇਕੱਲਾ ਫਿਰੂਗਾ ਤਾਂ ਉਹ ਗੁੰਮ ਹੋਊਗਾ ਹੀ। ਹਾਲੇਲੂਇਆ। ਫਿਰ ਆਪਾਂ ਉਹਨੂੰ ਭਾਲਦੇ ਫਿਰਾਂਗੇ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਜੇ ਪ੍ਰਭੂ ਦੀ ਬਾਂਹ ਫੜ ਲਈ, ਛੱਡਣੀ ਨਹੀਂ। ਹਾਲੇਲੂਇਆ, ਹਾਲੇਲੂਇਆ। ਛੱਡ ਜਾਣ ਜਿੰਨੇ ਛੱਡਦੇ ਆ, ਕੁਛ ਹੋਈ ਜਾਵੇ, ਆਪਾਂ ਪਰਮੇਸ਼ਰ ਨੂੰ ਨਹੀਂ ਛੱਡਣਾ ਗਾ। Hallelujah, hallelujah.
ਇਕੱਲਿਆਂ ਨੂੰ ਇਹ ਵੀ ਕੁਛ ਸਿਖਾਉਣ ਨੂੰ ਆਉਂਦੇ, ਇਕੱਲੇ ਕਹਿੰਦੇ ਇਕੱਲੇ ਕਾਹਤੋਂ ਪਰਮੇਸ਼ਰ ਕਦੇ ਆਪਾਂ ਨੂੰ ਸਿਖਾਉਣ ਆਉਂਦਾ ਕੁਛ। ਹਾਲੇਲੂਇਆ। ਆਪਾਂ ਨੂੰ ਫਿਰ ਦੁੱਖ ਵੀ ਨਹੀਂ ਹੁੰਦਾ, ਕਹਿੰਦੇ ਚੱਲ ਕੋਈ ਨਹੀਂ, ਪਰਮੇਸ਼ਰ ਦੇ ਤਾਂ ਮੇਰੇ ਨਾਲ ਹੈਗਾ ਹੀ ਹੈਗਾ ਵੇ। ਹਾਲੇਲੂਇਆ। ਇਸ ਤਰ੍ਹਾਂ ਕਿਹਾ ਕਰੋ, ਪਰਮੇਸ਼ਰ ਮੈਂ ਨਹੀਂ ਇਕੱਲਾ, ਮੇਰੇ ਨਾਲ ਤੂੰ ਹੈਗਾ ਮੈਂ। ਹਾਲੇਲੂਇਆ, ਹਾਲੇਲੂਇਆ। ਕਈਆਂ ਦੇ ਔਲਾਦ ਨਹੀਂ ਹੈਗੀ, ਉਹ ਵੀ ਦਿਨ ਕੱਟ ਜਾਂਦੇ, ਜਿਨ੍ਹਾਂ ਦੇ ਹੈਗੀ ਉਹ ਤੰਗ ਕਰਦੀ ਹੈ ਤੇ ਉਹ ਵੀ ਕਰੀ ਜਾਂਦੇ। ਹਾਲੇਲੂਇਆ। ਆਪਾਂ ਨੂੰ ਪਤਾ ਹੋਣਾ ਚਾਹੀਦਾ ਪਰਮੇਸ਼ਰ ਤੇਰੇ ਦਿੱਤੇ ਵੇ ਹੈ, ਜਿਹਦੇ ਹੈ ਨੂੰ ਉਹ ਵੀ ਕਿਹਾ ਕਰ ਪਰਮੇਸ਼ਰ ਕੋਈ ਨਹੀਂ, ਮੈਂ ਤਾਂ ਤੇਰੇ ਨਾਲ ਹੀ ਸੌਖਾ ਮੈਂ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਿਆਰ ਤਾਂ ਕਰਨਾ ਓਨਾ ਹੀ ਕਰਨਾ, ਬਾਹਲਾ ਅੰਦਰੋਂ ਨਹੀਂ ਖੁੱਭ ਜਾਣਾ ਵੀ ਆਪਾਂ ਉਹਨਾਂ 'ਚ ਹੀ ਖੁੱਭੇ ਰਹੀਏ। ਹਾਲੇਲੂਇਆ, ਹਾਲੇਲੂਇਆ। ਆਪਾਂ ਪਿਆਰ ਤਾਂ ਸੱਚਾ ਪਰਮੇਸ਼ਰ ਦੇ ਨਾਲ ਹੀ ਪਾਉਣਾ ਮੈਂ। ਹਾਲੇਲੂਇਆ। ਕਿਹਾ ਕਰ ਪਰਮੇਸ਼ਰ ਸੱਚਮੁੱਚ ਤੂੰ ਮੇਰੇ ਨਾਲ ਹੈ, ਮੈਨੂੰ ਕਿਸੇ ਚੀਜ਼ ਦੀ ਥੁੜ ਨਹੀਂ ਹੋਣੀ। ਸੱਚਮੁੱਚ ਉਹਨੇ ਥੁੜ ਵੀ ਨਹੀਂ ਰਹਿਣ ਦੇਣੀ, ਉਹ ਜ਼ਰੂਰਤਾਂ ਪੂਰੀਆਂ ਕਰਦਾ ਹੀ ਕਰਦਾ ਵੈ। ਹਾਲੇਲੂਇਆ, ਹਾਲੇਲੂਇਆ। ਉੱਥੇ ਕੀ ਲਿਖਿਆ? ਕਹਿੰਦਾ ਮੇਰਾ ਜਿਹੜਾ ਚੇਲਾ ਉਹ ਕਿਸੇ ਅੱਗੇ ਹੱਥ ਨਾ ਅੱਡੂਗਾ। ਹਾਲੇਲੂਇਆ। ਆਪਣੀਆਂ ਜ਼ਰੂਰਤਾਂ ਪਰਮੇਸ਼ਰ ਆਪ ਹੀ ਪੂਰੀਆਂ ਕਰ ਦਿੰਦਾ। ਹਾਲੇਲੂਇਆ। ਥੁੜ ਕੇ ਨਹੀਂ ਰਹਿਣ ਦਿੰਦਾ ਗਾ। ਸੱਚਮੁੱਚ ਉਹ ਜਾਣਦਾ, ਉਹ ਸ਼ਰਮਿੰਦੇ ਵੀ ਨਹੀਂ ਹੋਣ ਦਿੰਦਾ ਆਪਦੇ ਚੁਣਿਆ ਹੋਇਆਂ ਨੂੰ। ਹਾਲੇਲੂਇਆ। ਉਹਨੇ ਅੱਗੇ ਵੀ ਨਹੀਂ ਹੋਣ ਦੇਣਾ ਸ਼ਰਮਿੰਦੇ। ਹਾਲੇਲੂਇਆ। ਸ਼ਰਮਿੰਦਾ ਕੌਣ ਹੋਊਗਾ? ਸ਼ੈਤਾਨ ਸ਼ਰਮਿੰਦਾ ਹੋਊਗਾ, ਜਿਹੜਾ ਨਹੀਂ ਜਾਣਦਾ ਪ੍ਰਭੂ ਨੂੰ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ 'ਚ ਬਣੇ ਰਹਿਣਾ ਵੈ। ਸੱਚਮੁੱਚ ਉਹਨੂੰ ਵੱਧ ਤੋਂ ਵੱਧ ਟਾਈਮ ਦਿਆ ਕਰੋ ਪਰਮੇਸ਼ਰ ਨੂੰ, 2 ਘੰਟੇ ਹਰ ਰੋਜ਼ ਉਹਦੇ ਲਈ ਕੱਢਿਆ ਕਰੋ। ਹਾਲੇਲੂਇਆ। ਜਦੋਂ ਆਪਾਂ ਨੂੰ ਉਹਨੇ ਮੂੰਹ ਦਿੱਤਾ, ਜੇ ਆਪਾਂ ਨਾ ਹੁੰਦੇ ਆਪਣੇ ਫਿਰ ਤਾਂ ਕਹਿੰਦੇ ਆਪਾਂ ਨੂੰ ਸਾਨੂੰ ਤਾਂ ਕੋਈ ਬੁੱਧੀ ਨਹੀਂ, ਉਹਨੂੰ ਬੁੱਧੀ ਨਾ ਭਰਿਆ, ਆਪਾਂ ਨੂੰ ਮੂੰਹ ਦਿੱਤਾ, ਅੱਖਾਂ ਦਿੱਤੀਆਂ ਮੈਂ, ਕੰਨ ਦਿੱਤੇ ਆ ਬਾਣੀ ਸੁਣਨ ਨੂੰ। ਹਾਲੇਲੂਇਆ। 2 ਘੰਟੇ ਹਰ ਇੱਕ ਜਾਣਾ, 2-2 ਘੰਟੇ ਉਹਦੇ ਲਈ। ਉਹ ਕਹਿੰਦਾ ਦਸਵੰਧ ਕਾਹਦਾ ਦੇਣਾ ਪਰਮੇਸ਼ਰ ਨੂੰ? 12 ਘੰਟਿਆਂ ਚੋਂ 24 ਘੰਟੇ ਹੋ ਗਏ ਦਿਨ ਰਾਤ ਦੇ, 2 ਘੰਟੇ ਉਹਨੂੰ ਦੇਣੇ ਹੀ ਦੇਣੇ ਆ ਵਿੱਚੋਂ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਪਰਮੇਸ਼ਰ ਨੇ ਆਪਾਂ ਨੂੰ ਜਿਉਂਦੇ ਰੱਖਿਆ। ਧੰਨਵਾਦ ਕਰੋ ਪਰਮੇਸ਼ਰ ਦਾ, ਆਪਾਂ ਨੂੰ ਉਹ ਬਚਾ ਕੇ ਰੱਖਦਾ ਹਰ ਇੱਕ ਜ਼ਹਿਮਤ ਤੋਂ, ਬਿਮਾਰੀ ਤੋਂ, ਕਰਜ਼ਿਆਂ ਤੋਂ, ਝਗੜਿਆਂ ਤੋਂ, ਕਿੱਥੋਂ ਕਿੱਥੋਂ ਬਚਾ ਕੇ ਰੱਖਦਾ। ਹਾਲੇਲੂਇਆ, ਹਾਲੇਲੂਇਆ। ਤੇ ਧੰਨਵਾਦ ਕਰਿਆ ਕਰੋ। ਜਿਨ੍ਹਾਂ ਦੇ ਹਸਪਤਾਲਾਂ 'ਚ ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਕੀ ਹਾਲ ਹੋਏ ਵੇ। ਹਾਲੇਲੂਇਆ। ਪਰਮੇਸ਼ਰ ਦਾ ਦਇਆ ਵਾਲਾ ਹੱਥ ਹਮੇਸ਼ਾ ਆਪਣੇ ਤੇ ਆਪਣੇ ਅੰਸ਼ ਤੇ ਬਣਿਆ ਰਵੇ। ਹਾਲੇਲੂਇਆ। ਸੱਚਮੁੱਚ ਆਪਾਂ ਨੂੰ ਪ੍ਰਭੂ ਜੀ ਐਈਂ ਰੱਖੇ। ਹਾਲੇਲੂਇਆ, ਹਾਲੇਲੂਇਆ। ਮਹਿਮਾ ਕਰਨ ਵਾਲ ਉਹਦੇ ਹੋਰ ਬਲ ਦੇ ਨਾਲ ਭਰੇ। ਹਾਲੇਲੂਇਆ।